ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਣਾ ਵੀਡੀਓ ਵਲੌਗ ਆ ਜਿਹੜਾ 7 ਵਜੇ ਨੇ ਜੀ, ਟਾਈਮ ਉਰੇ 7 ਵੱਜ ਚੁੱਕੇ ਨੇ, ਮਾਰਨਿੰਗ ਤੇ ਆਪਾਂ ਸ਼ੁਰੂ ਕਰ ਲਿਆ। ਸਾਰਿਆਂ ਤੋਂ ਪਹਿਲਾਂ ਹੁਣ ਮੈਂ ਚਾਹ ਪਾਣੀ ਵਗੈਰਾ ਪੀਤੀ ਹੈ ਨਾ, ਸਵੇਰੇ ਉੱਠ ਕੇ ਗੁਰੂ ਘਰ ਜਾ ਕੇ ਆ ਕੇ ਚਾਹ ਦੁਆਰ ਦੀ ਪੀ ਕੇ ਫਿਰ ਮੈਂ ਹੁਣ ਮਸ਼ੀਨ ਲਾਈ ਹੈ। ਮੈਂ ਕਿਹਾ ਚਲੋ ਮੈਂ ਮਸ਼ੀਨ ਲਾ ਦਾਂ ਇੰਨਾ, ਫਿਰ ਨਾਲ ਦੀ ਨਾਲ ਆਪਣਾ ਕੰਮ ਆ ਜਿਹੜਾ ਦੂਜਾ ਹੋਈ ਜਾਊ, ਕੋਈ ਝਾੜੂ ਪੋਚੇ ਵਗੈਰਾ ਕਰਨਾ ਹੈ ਨਾ। ਰੋਟੀ ਹੈ ਜਿਹੜੀ ਸਾਡੇ ਥੋੜ੍ਹੀ ਜਿਹੀ ਲੇਟ ਖਾਂਦੇ ਨੇ, ਹਰਮਨ ਨੂੰ 12 ਤੇ 13 ਤਰੀਕ ਦੀ ਛੁੱਟੀ ਆ, ਤਾਂ ਕਰਕੇ ਇਹ ਅੱਜ ਘਰੇ ਸੀਗਾ। ਰੋਟੀ ਹਜੇ ਮੈਂ ਲੇਟ ਹੀ ਬਣਾਉਂਗੀ। ਮੈਨੂੰ ਇਹ ਆ ਵੀ ਚਲੋ ਪਹਿਲਾਂ ਮੈਂ ਕੱਪੜਿਆਂ ਵਾਲੀ ਮਸ਼ੀਨ ਲਾ ਦੇਵਾਂ, ਨਾਲ ਨਾਲ ਕੱਪੜੇ ਧੋਤੇ ਜਾਣਗੇ, ਨਾਲ ਨਾਲ ਉੱਧਰ ਮੈਂ ਉਹ ਕਰਨਾ ਹੈਗਾ ਆਪਣਾ ਗਮਲਿਆਂ ਵਾਲਾ ਨਾ ਜਿਹੜਾ ਥਾਂ ਜਿੱਥੇ ਕੰਧ ਕੋਲ ਗਮਲੇ ਜਿਹੇ ਰੱਖੇ ਹੋਏ ਨੇ, ਉੱਥੇ ਸਾਫ਼ ਸਫਾਈ ਜਿਹੀ ਕਰਨ ਵਾਲੀ ਪਈ ਆ। ਤਾਂ ਕਰਕੇ ਮੈਂ ਕਿਹਾ ਚਲੋ ਮੈਂ ਉੱਧਰੋਂ ਸਾਫ਼ ਸਫਾਈ ਵੀ ਕਰ ਦੂੰਗੀ ਗਮਲਿਆਂ ਕੋਲੋਂ, ਇੱਧਰ ਮੇਰੇ ਕੱਪੜੇ ਧੋਤੇ ਜਾਣਗੇ ਮਸ਼ੀਨ ਦੇ ਵਿੱਚ। ਅਤੇ ਹੁਣ ਬੱਦਲਵਾਈ ਹੈ ਜਿਹੜੀ ਬਹੁਤ ਜ਼ਿਆਦਾ, ਮਤਲਬ ਰੋਜ਼ ਦੀ ਰੋਜ਼ ਧੁੱਪ ਆ ਜਿਹੜੀ ਨਾ ਮੱਧਮ ਹੋਣ ਲੱਗ ਗਈ। ਅੱਜ ਧੁੱਪ ਬਹੁਤ ਮੱਧਮ ਸੀ। ਮੈਨੂੰ ਇਹ ਸੀਗਾ, ਮੈਂ ਕਿਹਾ ਚਲੋ ਮੈਂ ਕੱਪੜੇ ਮਸ਼ੀਨ ਰਾਹੀਂ ਧੋ ਦਿੰਦੀ ਹਾਂ, ਅਦਰਵਾਈਜ਼ ਨਹੀਂ ਮੈਂ ਹੱਥਾਂ ਨਾਲ ਧੋ ਕੇ ਜੀ ਕੱਪੜੇ ਫਿਰ ਮਸ਼ੀਨ ਦੇ ਵਿੱਚ ਇਕੱਲੇ ਸੁਕਾਉਂਦੀ ਹੁੰਦੀ ਹਾਂ। ਸਾਰਿਆਂ ਤੋਂ ਪਹਿਲਾਂ ਲਾਈਟ ਜਿਹੇ ਕਲਰ ਦੇ ਕੱਪੜੇ ਜਿਹੜੇ ਮਤਲਬ ਘੱਟ ਹੈ ਨਾ ਉਹ ਸੀਗੇ, ਉਹ ਪਾਈ ਮੈਂ ਮਸ਼ੀਨ ਦੇ ਵਿੱਚ। ਮੈਨੂੰ ਇਹ ਵੀ ਲਾਈਟ ਜਿਹੇ ਕਲਰ ਵਾਲੇ ਧੋ ਕੇ ਕੱਪੜੇ ਨਾ ਫੇਰ ਡਾਰਕ ਵਾਲੇ ਪਾ ਦੂੰਗੀ, ਨਹੀਂ ਫਿਰ ਇੱਕ ਦੂਜੇ ਨੂੰ ਨਾ ਐਵੇਂ ਹੋ ਜਾਂਦਾ ਜੇ ਵਿੱਚ ਇੱਕ ਅੱਧਾ ਕੱਪੜਾ ਵੀ ਆਪਾਂ ਡਾਰਕ ਸਿੱਟਦੇ ਹਾਂ ਨਾ, ਇੱਕ ਦੂਜੇ ਨੂੰ ਕਲਰ ਚੜ੍ਹਨ ਦਾ ਡਰ ਰਹਿੰਦਾ। ਤਾਂ ਕਰਕੇ ਆਪਾਂ ਲਾਈਟ ਜਿਹੇ ਸਿੱਟ 'ਤੇ ਪਹਿਲਾਂ ਕੱਪੜੇ ਹੈ ਨਾ ਧੋਤੇ ਜਾਣਗੇ। ਇਹ ਤੋਂ ਬਾਅਦ ਦੇ ਵਿੱਚ ਮੈਂ ਆਪਣਾ ਵਿਹੜਾ ਵੂੜਾ ਅੱਜ ਮੈਂ ਨਹੀਂ ਸੰਭਰਿਆ ਹੈਗਾ, ਨਾ ਹੀ ਮੈਂ ਜੀ ਝਾੜੂ ਪੋਚਿਆਂ ਦਾ ਘਰ ਕੀਤਾ, ਉਹ ਹਜੇ ਮੈਂ ਕਰਨਾ। ਕੰਮ ਮੇਰੇ ਸਾਰੇ ਹੀ ਪਏ ਨੇ, ਬਸ ਪਹਿਲਾਂ ਅੱਜ ਮੈਂ ਕੱਪੜਿਆਂ ਨਾਲ ਹੀ ਉਹ ਕੀਤਾ, ਮੈਂ ਕਿਹਾ ਠੰਡ ਦਾ ਟਾਈਮ ਆ। ਅਤੇ ਉੱਧਰ ਮੈਨੂੰ ਅੰਦਰੋਂ ਅੰਦਰ ਟੱਬ ਪਿਆ ਸੀਗਾ, ਉੱਧਰ ਮੈਂ ਟੱਬ 'ਚੋਂ ਭਰ ਕੇ ਬਾਲਟੀਆਂ ਤਾਂ ਲੈ ਕੇ ਆ ਰਹੀ ਸੀ। ਪੈਪ ਆ ਜਿਹੜਾ ਮਸ਼ੀਨ ਦਾ ਉਹ ਟੁੱਟਿਆ ਹੋਇਆ ਸੀਗਾ ਹੈ ਨਾ, ਪੈਪ ਆ ਪਾਉਣ ਵਾਲਾ, ਬਸ ਇੱਕ ਘੋਲ ਜਿਹੀ ਹੋ ਜਾਂਦੀ ਆਪਾਂ ਨੂੰ, ਕੋਈ ਗੱਲ ਵੱਡੀ ਨਹੀਂ ਹੁੰਦੀ ਹੈਗੀ ਵੀ ਹੈ ਨਾ, ਕੰਮ ਨਿੱਕਾ ਜਿਹਾ ਹੁੰਦਾ ਬਟ ਘੋਲ ਆਪਾਂ ਜ਼ਿਆਦਾ ਕਰ ਜਾਂਦੇ ਹਾਂ। ਅਤੇ ਫਿਰ ਦੂਜਾ ਟੱਬ ਆ ਮੈਨੂੰ ਇੱਧਰੋਂ ਨੇੜੇ ਸੀਗਾ ਬਾਲਟੀ ਨਾਲ ਪਾਣੀ ਪਾਉਣਾ ਮਸ਼ੀਨ ਦੇ ਵਿੱਚ, ਫਿਰ ਮੈਂ ਦੂਜਾ ਟੱਬ ਆ ਜਿਹੜਾ ਬਾਹਰੇ ਲਾਇਆ ਸੀਗਾ ਹੈ ਨਾ ਟੂਟੀ ਦੇ ਹੇਠਾਂ। ਮੈਂ ਕਿਹਾ ਉਰੇ ਮੈਨੂੰ ਨੇੜੇ ਪਾਣੀ ਪਾਉਣਾ ਜ਼ਿਆਦਾ ਸੌਖਾ ਤਾਂ ਕਰਕੇ ਜੀ। ਅਤੇ ਇੱਧਰ ਮਸ਼ੀਨ ਲਾ ਕੇ ਮੈਂ ਆ ਗਈ ਸੀ ਗਮਲਿਆਂ ਕੋਲੇ। ਮੈਂ ਕਿਹਾ ਚਲੋ ਉੱਧਰ ਮਸ਼ੀਨ ਦੇ ਵਿੱਚ ਇੰਨਾ ਕੱਪੜਿਆਂ ਨੂੰ ਗੇੜਾ ਆਉਂਦਾ, ਇੱਧਰ ਮੈਂ ਗਮਲਿਆਂ ਦੀ ਸਾਫ਼ ਸਫਾਈ ਕਰਦੀ ਹਾਂ। ਗਮਲਿਆਂ ਦੇ ਵਿੱਚ ਲੱਗੀ ਹੋਈ ਸੀ ਦੁਪਹਿਰ ਖਿੜੀ, ਅਤੇ ਮੈਨੂੰ ਨਾ ਉਹ ਨਹੀਂ ਮਿਲੇ ਸੀਗੇ ਪਹਿਲਾਂ ਆਪਣਾ ਇੱਧਰ ਉਹ ਜਿਹੜੀ ਤੁਲਸੀ ਆ ਉਹ ਵੀ ਕਾਫੀ ਵਧੀ ਹੋਈ ਸੀ। ਮੈਂ ਕਿਹਾ ਚਲੋ ਥੋੜ੍ਹੀ ਜਿਹੀ ਨਾ ਉੱਥੋਂ ਵੀ ਸਾਫ਼ ਸਫਾਈ ਹੋ ਜੇ ਤੁਲਸੀ ਕੋਲੋਂ ਅਤੇ ਕੜ੍ਹੀ ਪੱਤੇ ਕੋਲੋਂ। ਮੈਨੂੰ ਪਹਿਲਾਂ ਉਹ ਗੇਂਦੇ ਦੇ ਫੁੱਲ ਮੈਂ ਆਏ ਸਾਲ ਨਾ ਸੁਕਾ ਕੇ ਰੱਖ ਲੈਂਦੀ ਹਾਂ, ਉਹ ਮੈਨੂੰ ਐਤਕੀ ਮਿਲੇ ਨਹੀਂ ਸੀ, ਬਟ ਕੱਲ੍ਹ ਮੇਰੇ ਹੱਥ ਲੱਗ ਗਏ ਜਦੋਂ ਮੈਂ ਥੋੜ੍ਹਾ ਸਾਫ਼ ਸਫਾਈਆਂ ਕਰਦੀ ਸੀ ਘਰ ਦੀਆਂ। ਮੈਨੂੰ ਇਹ ਹੋਇਆ ਵੀ ਜਿਹੜੀ ਦੁਪਹਿਰ ਖਿੜੀ ਆ ਇਹਨੂੰ ਸਾਰੀ ਨੂੰ ਪੱਟ ਕੇ ਇੱਕ ਗਮਲੇ ਦੇ ਵਿੱਚ ਰੱਖ ਦਿੰਦੀ ਹਾਂ, ਅਤੇ ਉਹ ਤਿੰਨ ਚਾਰ ਗਮਲਿਆਂ ਦੀ ਸਾਫ਼ ਸਫਾਈ ਕਰਕੇ ਨਾ ਉਹਦੇ ਵਿੱਚ ਆਹ ਕਰ ਦੂੰਗੀ, ਗੇਂਦਿਆਂ ਦੇ ਫੁੱਲ ਪਾ ਦਿੰਦੀ ਹਾਂ। ਉਹ 5-4 ਦਿਨਾਂ ਬਾਅਦ ਉੱਗ ਆਉਣਗੇ ਨਾ ਬੀਜ, ਸੋਰੀ।
ਗੈਂਦੇ ਦੇ ਫੁੱਲਾਂ ਦੇ ਬੀਜ ਗਮਲਿਆਂ ਦੇ ਵਿੱਚ ਸਿੱਟ ਦਿੰਦੀ ਹਾਂ। ਮੈਂ ਕਿਹਾ ਉਹਨਾਂ ਨੇ 4-5 ਦਿਨਾਂ ਤੱਕ ਉੱਗ ਆਉਣਾ ਹੈ ਨਾ। ਅਤੇ ਇੱਧਰ ਨਾ ਸਲਾਬ ਤਾਂ ਕਰਕੇ ਆਈ ਹੋਈ ਆ, ਆਪਾਂ ਨੂੰ ਪਤਾ ਜਦੋਂ ਆਪਾਂ ਪਾਣੀ ਪਾਉਂਦੇ ਰਹਿੰਦੇ ਹਾਂ ਉੱਥੇ ਸਲਾਬ ਆ ਜਾਂਦੀ ਆ ਹੈ ਨਾ। ਅਤੇ ਉਰੇ ਸਲਾਬ ਬਹੁਤ ਆਈ ਹੋਈ ਸੀ ਕੰਧ ਕੋਲ, ਥੋੜ੍ਹਾ ਜਿਹਾ ਮੈਂ ਇਹ ਵੀ ਝਾੜਨਾ ਸੀਗਾ ਹੈ ਨਾ, ਰੰਗ ਕਲੀ ਜਿਹੀ ਕਰਾਈ ਸੀ, ਰੰਗ ਜਾਂ ਜੋ ਵੀ ਹੈਗਾ ਸੀਗਾ ਉਹ ਸਾਰਾ ਉਤਰ ਗਿਆ ਸੀਗਾ ਸਲਾਬ ਕਰਕੇ। ਅਤੇ ਆਪਾਂ ਜੀ ਉਰੇ ਗਮਲਿਆਂ ਦੀ ਸਾਫ਼ ਸਫਾਈ ਕਰ ਰਹੇ ਸੀ। ਇੱਕ ਗਮਲਿਆਂ ਦੇ ਵਿੱਚ ਮਿੱਟੀ ਵੀ ਇੰਨੀ ਜ਼ਿਆਦਾ ਭਰੀ ਹੋਈ ਸੀ, ਉਹਨਾਂ ਦੇ ਵਿੱਚੋਂ ਮਿੱਟੀ ਵੀ ਕੱਢਣ ਵਾਲੀ ਸੀਗੀ, ਬਸ ਥੋੜ੍ਹਾ ਜਿਹਾ ਮੇਰੇ ਤੋਂ ਧਿਆਨ ਨਹੀਂ ਦਿੱਤਾ ਗਿਆ ਹੈਗਾ। ਮੈਂ ਵੈਸੇ ਕੱਲ੍ਹ ਕਰਨਾ ਸੀਗਾ ਇਹ ਸਾਰਾ, ਬਟ ਮੇਰੇ ਤੋਂ ਕੱਲ੍ਹ ਨਹੀਂ ਹੋਇਆ ਹੈ ਨਾ। ਕੱਲ੍ਹ ਮੇਰੀ ਫਰੈਂਡ ਆ ਗਈ, ਸਹੇਲੀ ਮਤਲਬ ਮੇਰੀ ਗੁਆਂਢਣ, ਅਸੀਂ ਗੱਲਾਂ ਬਾਤਾਂ 'ਚ ਟਾਈਮ ਲੰਘਾ ਲਿਆ। ਫਿਰ ਮੈਂ ਅੱਜ ਇਹਦੀ ਸਾਫ਼ ਸਫਾਈ ਕੀਤੀ ਹੈ ਨਾ ਗਮਲਿਆਂ ਦੀ। ਬਾਕੀ ਚਲੋ ਹੈ ਨਾ ਜਿਹੜੇ ਕੰਮ ਨੇ ਜਦੋਂ ਹੋਣਾ ਉਦੋਂ ਹੀ ਹੋਣਾ ਹੁੰਦਾ। ਅਤੇ ਹੁਣ ਮੈਂ ਮੋਰਨਿੰਗ ਮੈਂ ਕਿਹਾ ਝਾੜੂ ਪੋਚੇ ਵਿਹੜੇ ਨੂੰ ਫੇਰ ਹੀ ਬਾਅਦ ਦੇ ਵਿੱਚ ਸਾਫ਼ ਸਫਾਈ ਕਰੂੰ, ਵਿਹੜੇ ਦੀ ਸੰਭਰੂੰਗੀ। ਪਹਿਲਾਂ ਆਪਾਂ ਗਮਲਿਆਂ ਦਾ ਹੀ ਕੰਮ ਹੈ ਨਾ ਸਾਫ਼ ਸਫਾਈ ਦਾ ਕਰ ਦਈਏ। ਅਤੇ ਜੀ ਉਰੇ ਆਪਾਂ ਸਾਫ਼ ਸਫਾਈ ਦਾ ਕਰਤਾ ਸੀਗਾ ਕੰਮ। ਉੱਧਰੋਂ ਹਰਮਨ ਕਹਿੰਦਾ ਸੀ ਮੰਮੀ, ਕਿਉਂਕਿ ਸਵੇਰ ਵੇਲੇ ਸੈਰ ਕਰਨ ਜਾਂਦੇ ਹੁੰਦੇ ਹਾਂ, ਹਰਮਨ ਵੀ ਜਾਂਦਾ ਨਾਲ, ਉਹ ਡੋਗੀ ਨੂੰ ਲੈ ਜਾਂਦਾ ਨਾਲ, ਮੈਨੂੰ ਕਹਿ ਦਿੰਦਾ ਮੰਮੀ ਤੁਸੀਂ ਵੀ ਚੱਲੋ ਨਾ। ਮੇਰਾ ਥੋੜ੍ਹਾ ਜਿਹਾ ਹੀ ਗੋਡਾ ਜਿਹਾ ਦੁਖਦੇ ਕਰਕੇ ਮੇਰੇ ਤੋਂ ਨਹੀਂ ਵੀ ਜਾਇਆ ਜਾਂਦਾ, ਇੱਕ ਦੋ ਵਾਰ ਮੈਂ ਮਿਸ ਵੀ ਕਰ ਦਿੰਦੀ ਹਾਂ। ਥੋੜ੍ਹਾ ਜਿਹਾ ਮੇਰੇ ਗੋਡੇ 'ਤੇ ਨਾ ਨੁੱਕਰ ਜਿਹੀ ਲੱਗੀ ਸੀਗੀ ਬੈੱਡ ਦੀ, ਤਾਂ ਕਰਕੇ ਉਹ ਦੁਖਦਾ। ਮੈਂ ਕਿਹਾ ਮੈਂ ਨਹੀਂ ਜਾਣਾ, ਬਟ ਉਹ ਫਿਰ ਵੀ ਕਹਿੰਦਾ ਮੰਮੀ ਚਲੋ ਕੁਛ ਨਹੀਂ ਹੁੰਦਾ, ਠੀਕ ਹੋ ਜਾਊਗਾ। ਅਤੇ ਫਿਰ ਵੀ ਮੈਨੂੰ ਜਾਣਾ ਪੈਂਦਾ ਉਹਦੇ ਨਾਲ ਹੈ ਨਾ। ਵੈਸੇ ਸਵੇਰ ਦੀ ਸੈਰ ਬਹੁਤ ਵਧੀਆ ਉਹ ਹੁੰਦੀ ਹੈ, ਇੱਕ ਆਪਣੇ ਤੰਦਰੁਸਤੀ ਦਾ ਵੀ ਇੱਕ ਰਾਜ ਹੈਗਾ, ਸਵੇਰ ਦੀ ਸੈਰ ਜਾਣਾ ਜ਼ਰੂਰ ਚਾਹੀਦਾ ਆਪਾਂ ਨੂੰ। ਅਤੇ ਉੱਧਰੋਂ ਦੁੱਧ ਲੈ ਕੇ ਆਉਣਾ ਸੀ ਹਰਮਨ ਨੇ, ਤਾਂ ਕਰਕੇ ਉਹ ਖੜ੍ਹਾ ਸੀ, ਕੈਨੀ ਮੰਗਦਾ ਸੀ ਮੇਰੇ ਤੋਂ, ਅਤੇ ਮੈਂ ਉਹਨੂੰ ਕੈਨੀ ਵੀ ਦੇਣੀ ਸੀ, ਬਟ ਫਿਰ ਉਹ ਕਹਿੰਦਾ ਨਾਲ ਹੀ ਚੱਲੋ। ਜਿਹੜਾ ਇਹ ਕੰਮ ਆਏ ਮੈਨੂੰ ਵਿਚਾਲੇ ਛੱਡਣਾ ਪੈ ਰਿਹਾ ਸੀ, ਤਾਂ ਕਰਕੇ ਜੀ ਆਪਾਂ ਚਲੋ ਕੋਈ ਗੱਲ ਨਹੀਂ ਆ ਕੇ ਕਰ ਲਾਂਗੇ ਬਾਕੀ ਕੰਮ ਕੰਪਲੀਟ ਜਿਹੜਾ ਆਪਣਾ ਰਹਿਣਾ ਹੈ ਬੂਟੇ ਸਾਫ਼ ਕਰਨ ਦਾ।
ਚੱਲ ਜਾ।
ਤੇ ਆਪਾਂ ਰੱਖਦੇ ਹਾਂ ਅੰਦਰ। ਇੱਧਰ ਦੇਖ ਅੱਧ ਵਿਚਾਲੇ ਮੇਰਾ ਕੰਮ ਛਡਾ ਤਾਂ ਆ ਕੇ ਕਰੂੰਗੀ ਇਹਨੂੰ। ਇੱਧਰ ਮੇਰੇ ਮਸ਼ੀਨ ਲੱਗੀ ਹੋਈ ਆ ਹਨਾ, ਇਹਨੂੰ ਵੀ ਮੈਂ ਆ ਕੇ ਉਹ ਲਾਤੀ, ਇੰਨਾ ਚਲਾਉਂਦੇ ਨੂੰ ਕੱਪੜੇ ਮੇਰੇ ਗੇੜਾ ਆ ਜਾਊਗਾ, ਆ ਕੇ ਦੇਖਦੀ ਹਾਂ। ਆਹ ਕੰਮ ਛਡਾਤਾ ਮੇਰਾ, ਚਲ ਮੈਂ ਨਾ ਆ ਕੇ ਕਰਦੀ ਹਾਂ, ਠੀਕ ਆ। ਆਹ ਖੜਾ, ਅਗਰ ਟੋਪੀ ਲੈ ਲੈ ਪੁੱਤ, ਠੰਡਾ ਓਏ। ਮੈਂ ਤਾਂ ਸੈਰ ਕਰਨ ਜਾਂਦੇ ਹਾਂ ਹੁਣ ਅਸੀਂ ਸਵੇਰੇ ਸਵੇਰੇ, ਬੈਠੀ ਦੇਖਦੀ ਹਾਂ ਨੀਚੇ।
ਬੇਟੀ ਨੇ ਵੀ ਦੇਖਿਆ।
ਆਹ ਦੇ ਪਿਛਲੇ ਮੈਨੂੰ ਫੜਾ ਦੇ ਕੈਨੀ। ਟੋਪੀ ਲੈ ਲੈ ਪੁੱਤ, ਠੰਡ ਬਹੁਤ ਆ। ਪਰ ਨਹੀਂ ਜਵਾਕਾਂ ਨੂੰ ਠੰਡ ਨਹੀਂ ਲੱਗਦੀ, ਆਪ ਨੂੰ ਇੰਨੀ ਠੰਡ ਲੱਗਦੀ ਹੈ ਨਾ ਜ਼ਿਆਦਾ।
ਦੇਖ ਲਓ ਕਿੰਨੀ ਦੂਰੋਂ ਦੇ ਉਹ ਦੇਖੋ ਕਿੰਨੇ ਬੈਠਾ ਉੱਤੇ।
ਅਸੀਂ ਆ ਗਏ ਇੱਧਰ ਨੂੰ। ਹਾਂ, ਅਰੇ ਇਹਨੂੰ ਦੇਖ ਕੇ ਦੇਖ ਕੇ ਲਾਗੇ ਉਹ ਕਰਨਾ ਮੈਂ।
ਦੇ ਪਾ ਸਾਰਾ ਮਗਰ ਭੱਜਦੇ ਫਿਰਾਂਗੇ।
ਬਰੀਕ ਜਿਹੀ ਹੈਗੀ ਨਾ।
ਚੱਲ ਦੇਖ ਲੈ ਜੱਟ ਇੱਥੇ ਆਇਆ।
ਓਏ ਨਾ ਨਾ ਨਾ, ਬਸ ਕਰ ਮੁੰਡਿਆ,
ਉੱਠ ਖੜਿਆ, ਉੱਠ।
ਭੱਜ ਗਿਆ।
ਤਾਂ ਨਾ 100 ਕਿਲੋਮੀਟਰ ਦੀ ਸਪੀਡ ਨਾਲ ਭੱਜਦੇ ਫਿਰਨਾ। ਚੱਲ ਚੱਲ ਨਾ ਚੱਲ। ਓਏ ਓਏ, ਕਰਤਾ ਕੰਮ ਇਹ। ਆਪਣੇ ਆਪ ਬਾਲਾ ਤੇਜ਼ ਆ ਹਨਾ।
ਬਾਹਲਾ ਖਰਾਬ ਆ ਇਹ, ਬੋਨਾ ਜਿਹਾ ਹੈਗਾ ਡੋਗੀ ਸਾਡਾ। ਆਹ ਦੇਖੋ ਸਾਡਾ ਟੋਬਾ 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 ਟੋਬਾ, ਮੈਂ ਕਿਹਾ ਕਿੰਨਾ ਸੋਹਣਾ ਬਣ ਗਿਆ।
ਹੈਂ?
ਹੋ ਜਾਂਦਾ ਭੱਜਿਆ, ਦੇਖ ਲਾ ਅੱਗੇ ਅੱਗੇ ਅੱਗੇ। ਓਏ ਸਾਈਡ ਹੋ ਜਾ ਹਰਮਨ, ਗੱਡੀ ਆਉਂਦੀ ਹੈ ਭਾਈ। ਓਏ ਸਾਈਡ ਹੋ ਜਾ। ਤੇ ਅਸੀਂ ਹਰਮਨ ਨਾ ਮੈਨੂੰ ਧੱਕੇ ਨਾਲ ਹੀ ਲਿਆਇਆ, ਕਹਿੰਦਾ ਚਲੋ ਖੇਤ ਨੂੰ ਚੱਲੀਏ। ਆਹ ਦੇਖੋ ਇਹਦੀ ਸੈਰ, ਕਹਿੰਦਾ ਮੰਮੀ ਤੇ ਤੁਹਾਡੀ ਵੀ ਨਾਲ ਸੈਰ ਹੋ ਜੂ ਹਨਾ। ਤੇ ਉਹ ਦੇਖੋ ਇਹ ਸੂਰਜ ਆ ਖੇਤਾਂ ਦੇ ਵਿੱਚ ਇੰਨਾ ਵਧੀਆ ਲੱਗਦਾ।
ਵੀਡੀਓ ਤਾਂ ਬਣਾ
ਤੇ ਇੱਕ ਜਿਹੜਾ ਸਾਡਾ ਇਹ ਰਾਹ ਹੈ ਨਾ ਖੇਤ ਵਾਲਾ, ਅੱਗੇ ਬਹੁਤ ਘੱਟ ਚੱਲਦਾ ਸੀ, ਬਟ ਹੁਣ ਉਰੇ ਬਹੁਤ ਜ਼ਿਆਦਾ ਚੱਲਣ ਲੱਗ ਗਈ, ਲੱਗ ਗਿਆ ਮਤਲਬ ਰਾਹ ਹਨਾ ਜਿਹੜਾ ਹੈਗਾ।
ਦੇਖਿਓ ਅੱਗੇ ਤੁਰਿਆ ਮੁੰਡੇ, ਅੱਗੇ ਤੁਰਿਆ ਮੁੰਡੇ।
ਤੇ ਆਉਂਦੀ ਆਉਂਦੀ
ਵੀਡੀਓ ਤਾਂ ਬਣਾ ਕੇ ਨਹੀਂ ਕਹਿਣਾ ਫਿਰ ਇਹਦੀ।
ਬਣਾ ਦਿੰਦੀ ਆ ਬਾਪੂ, ਇੰਨਾ ਵਧੀਆ ਹੁੰਦਾ ਹਰਮਨ। ਅੱਗੇ ਰਹਿੰਦੇ ਸੀ ਟੈਂਪੂ ਜਾਂਦੇ ਹੁੰਦੇ, ਟੈਂਪੂ ਆਉਂਦੇ, ਹੁਣ ਤਾਂ ਟੈਂਪੂ ਵੀ ਆਉਣੇ ਬੰਦ ਹੋ ਗਏ।
ਲੋ ਆ ਫੜਾ ਦਿੱਤੀ ਨਾ, ਆ ਫੜਾ ਮੇਰਾ ਫੋਨ, ਲੋ ਬਣਾ ਦੋ।
ਹਰਮਨ ਕਹਿੰਦਾ ਮੇਰੀ ਵੀਡੀਓ ਬਣਾਓ।
ਫੜ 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 ਫੜ।
ਹਰਮਨ ਆ ਜਾ ਪੁੱਤ, ਹੁਣ ਤਾਂ ਬਹੁਤ ਦੂਰ ਆ ਗਏ ਆਪਾਂ ਘਰ ਤੋਂ।
ਉਹ ਉੱਥੇ ਤੱਕ ਚੱਲਦੇ ਆ, ਮੇਰੀ ਮਾਂ ਨੀ।
ਮਾਂ ਤਾਂ ਹੈਗੀ ਆ।
ਓਏ ਆ ਲਾ ਲਿਆ ਗੱਲ।
ਐ ਫਿਰ ਨਾ ਐ ਭੋਲਾ ਜਿਹਾ ਮੂੰਹ ਕਰਕੇ ਕਹਿੰਦਾ ਮੇਰੀ ਮਾਂ ਨੀ, ਮੇਰੀ ਮਾਂ ਨੀ। ਚੱਲ ਪੁੱਤ ਆ ਜਾ, ਕਾਫੀ ਦੂਰ ਆ ਗਏ ਆਪਾਂ ਹੁਣ ਯਾਰ, ਏਦੋਂ ਵੱਧ ਨੀ ਤੁਰਿਆ ਜਾਂਦਾ।
ਪੱਤਾ ਗੱਲ ਤੇ ਲਾ ਲਿਆ।
ਆ ਚੱਲੀ ਮੁੜੀਏ,
ਚੱਲ ਆ ਚਲੋ।
ਦੇਖ ਲਾ ਹੁਣ ਪਤਾ ਨੀ ਕਿੱਥੇ। ਬਸ ਆ ਘਰ ਤੱਕ ਹੀ ਕਿਹਾ ਤੈਂ, ਏਦੋਂ ਗਾਹਾਂ ਨੀ।
ਇੱਕ ਫੋਟੋ ਤਾਂ ਖਿੱਚ ਦੇ।
ਫੋਟੋ ਜਿੰਨੀ ਮਰਜ਼ੀ ਖਿਚਾ ਲਾ।
ਲੈ ਪਕੜ।
ਨਹੀਂ ਉਹ ਦੇਖੀ ਲੈ, ਓਏ ਰੁਕ ਜਾ ਤੂੰ। ਉਹ ਨਹੀਂ ਹਰਮਨ ਲਿਆ ਦੇ ਲਾ, ਉਹ ਵਿਚਾਰਾ ਇੱਕ ਨਾ ਰੋਗੀ ਜਾਂਦਾ ਅੱਗੇ, ਉਹ ਜਾ ਰਿਹਾ ਦੇਖਿਓ, ਉਹ ਦੇਖ ਵੱਡਾ ਸਾਰਾ ਹਨਾ, ਉਹਨੂੰ ਭਜਾਉਣ ਜਾਂਦਾ ਵਿਚਾਰੇ ਨੂੰ ਵੀ ਦੱਸ ਨਿੱਕਾ ਜਿਹਾ ਤੂੰ ਹੈਗਾ, ਉਹ ਫਿਰ ਵੀ ਕਿੱਡਾ ਵੱਡਾ ਡੋਗੀ ਆ। ਮੋੜ ਲਿਆ ਨਾ ਵਾਪਸ। ਆ ਸਾਡੇ ਤੋਂ ਗਿੱਠ ਕੁ ਜਿਹੜਾ ਨੀ ਲੋਟ ਆਉਂਦਾ ਹੈਗਾ ਸਾਡਾ ਡੋਗੀ। ਆ ਜਾ
ਇਹ ਤੇਰਾ ਲੱਗ ਪੜ ਗੱਲ ਤੇ
ਆ ਜਾ ਆ ਜਾ। ਦੇਖ ਭੱਜਦਾ ਬਹੁਤ ਆ ਇਹ, ਬੜਾ ਤੇਜ਼ ਆ
ਹੱਥ ਦੇ ਨਿਸ਼ਾਨ ਪਾ ਦੇ।
ਬੋਨੂ ਜਾ।
ਚੂੰਟੀ ਵੜਾ ਦੀ ਹੱਥ ਤੇ।
ਆ ਗਏ ਭਾਈ ਘਰੇ। ਦੇਖੀ ਹਰਮਨ ਨੇ, ਹਰਮਨ ਤੋਂ ਤਾਂ ਇੰਨਾ ਚੱਲਦਾ ਨਾ ਇਹ ਬਹੁਤ ਜ਼ਿਆਦਾ। ਗੇਟ ਲਾ ਦੇ ਪੁੱਤ।
ਆਇਆ ਅੰਦਰ ਆਇਆ ਹੁਣ ਤਾਂ। ਓਏ ਆਇਆ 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 ਇੱਥੇ ਓਏ ਉਰੇ ਆ, ਆਇਆ ਆਇਆ ਮੁੜਿਆ ਮੁੜਿਆ ਮੁੜਿਆ। ਆ ਲਈ ਆ ਸੰਗਲੀ ਫਿਰ ਇਹਦੇ ਨਾਲ ਹੀ ਘੁਮਾ ਕੇ ਲੈ ਇਹੀ ਫੇਰੂ ਫਿਰ।
ਮੁੜਿਆ।
ਚੱਲ ਚੱਲ ਕਰ ਕਰ ਚੱਲ ਚੱਲ ਚੱਲ। ਕੁਛ ਨਹੀਂ ਕਹਿੰਦਾ, ਮੂੰਹ ਜਿਹਾ ਨੀਚੇ ਕਰ ਲੈਂਦਾ ਫਿਰ।
ਡਰਦਾ ਤੇਰੇ ਤੋਂ। ਚੱਲ ਵੀ ਭਾਈ ਮੈਂ ਤਾਂ ਮਸ਼ੀਨ ਉੱਥੇ ਹੀ ਕੰਮ ਛਡਾ ਕੇ ਗਿਆ ਸੀ, ਲੱਗੀ ਫੇਰ ਆਪਾਂ ਕੰਮ ਮੇਰੀ। ਦੇਖੀ ਹੁਣ ਧੁੱਪੇ ਜਾ ਕੇ ਬਹਿ ਜਾਊਗਾ ਅਗਲਾ, ਸੈਰ ਕਰਕੇ ਇਹਨਾਂ ਦੀ ਮੰਜੀ ਕੱਢ ਬਾਹਰੇ ਭਾਈ, ਮੰਜੀ ਤੇ ਬਹਿ ਜੂ ਅਗਲਾ ਹਨਾ। ਓਏ ਮੰਜੀ ਕੱਢ ਹਰਮਨ। ਔਰ ਕੱਢਦੇ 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 ਵੀ ਮੰਜੀ ਕੱਢਦੇ। ਧੁੱਪੇ ਕਰਦੇ ਧੁੱਪੇ।
ਰਾਤ ਵੀ ਕਰਿਆ ਸੀ।
ਹਾਂ, ਲੈ ਗਿਆ ਰਾਮ। ਅਗਲਾ ਸੈਰ ਵੀ ਕਰਕੇ ਆਉਂਦਾ। ਚੱਲ ਬਹਿ ਗਿਆ, ਹੁਣ ਅਗਲਾ ਧੁੱਪ ਸੇਕੂਗਾ। ਹੈ ਓਏ, ਇਹ ਵਧੀਆ ਭੱਜਦਾ ਨਾਲੇ ਹਨਾ, ਐ ਨਹੀਂ ਹੈਗਾ ਵੀ ਟਰਦਾ ਅੰਦਰ ਨੂੰ ਜਾਂਦਾ, ਬਾਹਰ ਨੂੰ ਤਾਂ ਭੱਜਦਾ ਵੀ ਮੈਨੂੰ ਲੈ ਕੇ ਚੱਲੋ। ਚੱਲ ਵੇ ਕੰਮ ਕਰੀਏ, ਤੂੰ ਤਾਂ ਵਿਹਲਾ ਹੁਣ ਬਹਿ ਗਿਆ ਚੜ ਕੇ ਮੰਜੀ ਤੇ। ਮੈਂ ਤਾਂ ਕੰਮ ਛੱਡ ਕੇ ਗਈ ਸੀ, ਆਪਦੇ ਕੰਮ ਕਰਦੇ ਆ। ਚਲੋ ਭਾਈ, ਤੈਨੂੰ ਅੱਜ ਤੇ ਕੱਲ ਦੀ ਛੁੱਟੀ ਹੈ ਨਾ, ਪੜ੍ਹ ਲੈ ਹੁਣ ਬਹਿ ਕੇ, ਠੀਕ ਆ?
ਹੁਣ ਹੱਥ
ਸਾਬਣ ਨਾਲ ਹਾਂ ਹੱਥ ਧੋ ਲੈ ਚੰਗੀ ਤਰ੍ਹਾਂ, ਮੈਂ ਵੀ ਧੋਨੀ ਆ। ਆ
ਸਾਰੇ ਗਾਣੇ ਚੱਕਾਂਗੇ।
ਹੋਰ ਮੈਂ ਕਿਹਾ ਸਫਾਈ ਕਰ ਦਾਂਗੇ।
ਚੱਕ ਦੋ, ਚੱਕ ਦੋ।
ਉਹ ਗਮਲਾ ਲੈ ਕੇ ਆਉਂਦੀ ਮੈਂ, ਸਾਰਿਆਂ ਚ ਪਾਉਂਦੀ ਸੀ।
ਭੱਜਿਆ ਜਾਂਦਾ ਉਹ ਦੇਖ ਲਾ ਉੱਧਰ ਨੂੰ।
ਹਾਂ ਡੈਡੀ।
ਕਿਵੇਂ?
ਭੱਜਿਆ ਜਾਂਦਾ ਬਾਹਰ ਨੂੰ ਤਾਂ।
ਹਾਂ, ਖੇਤ ਨੂੰ ਤਾਂ ਭੱਜਿਆ। ਫੇਰ ਮੈਂ ਕਿਹਾ ਝਾੜੂ ਲਾਉਂ ਵਿਹੜੇ ਚ ਅੱਜ, ਸਾਰੇ ਗਮਲਿਆਂ ਦੀ ਸਫਾਈ ਕਰਕੇ ਨਾ ਮੇਰੇ ਕੱਪੜੇ ਧੋਤੇ ਜਾਣਗੇ। ਦੁਪਹਿਰ ਕਿਤੇ ਤਾਂ ਹੁਣ ਇਕੱਠੀ ਕਰਕੇ ਉਹ ਕਰ ਦਿੰਦੇ। ਪਿਛਲੇ ਸਾਲ ਦੇ ਮੇਰੇ ਰੱਖੇ ਹੋਏ ਸੀਗੇ, ਉਹ ਚ ਰੱਖ ਦਿੰਦੇ ਆ ਦੁਪਹਿਰ ਕਿਹੜੀ ਸਾਰੇ ਗਮਲਿਆਂ ਚੋਂ ਹਨਾ। ਬਹੁਤ ਇਹਨਾਂ ਚਾਰਾਂ ਚ ਪਾਦਾ ਹਰਮਨ।
ਦੇਖਦਾ ਨਾਲੇ ਦੇਖਿਓ ਡੈਡੀ, ਦੇਖਿਓ।
ਓਏ, ਇਹਨਾਂ ਚਾਰਾਂ ਚ ਬਹੁਤ ਆ ਹਨਾ, ਬਾਕੀ ਦੂਜਿਆਂ ਦੀ ਸਫਾਈ।
ਦੇਖਿਓ ਮੰਮੀ, ਤੁਹਾਡੇ ਕਨੀ ਝਾਕਦਾ, ਦੇਖਿਓ।
ਹਾਂ, ਟੇਢਾ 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 ਝਾਕਦਾ ਭਾਈ ਡਿਪਟੀ ਦਾ, ਟੇਢਾ ਟੇਢਾ। ਕਿੰਨੇ ਟਾਈਮ ਦੇ ਪਏ ਨੇ ਦੇਖ ਲਾ ਗਮਲੇ ਦੇ ਮੇਰੇ ਸਕਾਈ ਆਹ ਗੇਂਦੇ ਦੇ, ਪਰ ਲੇਟ ਹੋ ਜਾਂਦੇ ਆਪਾਂ ਇਸ ਵਾਰ ਬੀਜਣ ਤੋਂ। ਚਾਰ ਕੁ ਦਿਨਾਂ ਨਿਕਲਿਆ ਉਹਨੇ, ਦੇਖੇ ਇੰਨੇ ਸੋਹਣੇ ਜਿਹੇ ਗੇਂਦੇ ਰੰਗ, ਖੁਸ਼ਬੂ ਬੜੀ ਸੋਹਣੀ ਹੁੰਦੀ ਹੈ ਗੇਂਦੇ ਦੇ ਫੁੱਲਾਂ ਦੀ ਹਨਾ।
ਕੈ ਸਾਲ ਹੋ ਗਏ ਮਸ਼ੀਨ ਲਿਆਂਦੀ ਨੂੰ?
2018 ਚ, ਫਿਰ ਸਾਲ ਵੀ ਦੇਖ ਲਓ ਕਿੰਨੇ ਹੋ ਗਏ ਹੈ।
6 ਸਾਲ ਹੋ ਗਏ। 18 ਦੇ ਸਾਲ ਕਿਹੜੇ ਦੇ ਵਿੱਚ ਦੀਵਾਲੀ ਦੇ ਵੇਲੇ।
ਦੀਵਾਲੀ ਵੇਲੇ, ਹਾਂ, ਦੀਵਾਲੀ ਤੋਂ ਪਹਿਲਾਂ ਲੈਂਦੀ ਸੀ ਪਤਾ ਨੀ ਭਾਈ।
6 ਸਾਲ ਹੋ ਗਏ।
ਤੇ 6 ਸਾਲ ਵਧੀਆ ਚੱਲ ਗਏ।
ਮੈਂ 18 ਚ ਲਿਆਂਦੀ ਸੀ।
ਹੂੰ।
19, 20, 7 ਸਾਲ ਹੋ ਗਏ।
ਸੋਚ ਰਹੀ ਸੀ ਮੈਂ ਕਿਹਾ ਦੀਵਾਲੀ ਵੇਲੇ ਆਪਾਂ ਨਵੀਂ ਲਿਆਉਂਦੇ ਆ, ਬਟ ਫੇਰ ਐ ਹੁੰਦਾ ਵੀ ਕਾਹਤੋਂ ਖਰਚਾ ਕਰਨਾ ਹਨਾ, ਵੀ ਚੱਲਦੀ ਆ ਹਜੇ ਜਿੰਨਾ ਕੁ ਚਿਰ ਸਹੀ ਆ,
ਭੱਜੇ ਜਾਂਦੇ ਹੋ ਮੈਂ। ਹੋਰ।
ਜਦੋਂ ਜਮੀ ਖੜ ਗਈ ਫੇਰ ਨਵੀਂ ਲਿਆਵਾਂਗੇ, ਫੇਰ ਦੇਖਾਂਗੇ ਹਨਾ ਵੀ ਹਰਮਨ। ਸੌਂ ਗਿਆ ਦੇਖੀ, ਥੱਕ ਕੇ ਸੌਂ ਵੀ ਗਿਆ। ਹਾਂ, ਉੱਤੇ ਜਾਂਦਾ ਜਦੀ। ਓਏ ਡਿੰਪੀ, ਆ ਚੱਲੀਏ ਫੇਰ, ਚੱਲੀਏ ਆਪਾਂ, ਚਲੋ ਚੱਲੀਏ।
ਹਾਂਜੀ, ਤੇ ਉਰੇ ਕੱਪੜੇ ਜਿਹੜੇ ਮਸ਼ੀਨ ਦੇ ਵਿੱਚ ਥੋੜ੍ਹੇ ਰਹਿ ਗਏ ਸੀ ਹੈ ਨਾ, ਅਸੀਂ ਫਿਰ ਚਲੇ ਗਏ ਸੀਗੇ ਪਹਿਲਾਂ ਸੈਰ ਕਰਨ। ਉੱਧਰ ਆਪਾਂ ਗਮਲਿਆਂ ਦੀ ਸਫਾਈ ਕਰਤੀ ਤੇ ਇੱਧਰ ਜਿਹੜੇ ਕੱਪੜੇ ਰਹਿ ਗਏ ਸੀ ਮਸ਼ੀਨ ਦੇ ਵਿੱਚੋਂ ਕੱਢ ਕੇ ਸੁੱਕਣੇ ਪਾਉਣ ਲੱਗ ਗਏ ਸੀਗੇ। ਹਜੇ ਵੀ ਨਾ ਬਾਹਰ ਖੇਤਾਂ ਜਿਆਂ ਦੇ ਵਿੱਚ ਧੁੰਦ ਹੈਗੀ ਸੀ ਤੇ ਧੁੱਪ ਆ ਜਿਹੜੀ ਬਹੁਤ ਘੱਟ ਆਈ ਸੀਗੀ ਅੱਜ। ਹੁਣ ਤਾਂ ਕੱਪੜੇ ਜਿਹੜੇ ਦੋ ਦੋ ਤਿੰਨ ਤਿੰਨ ਦਿਨਾਂ ਦੇ ਵਿੱਚ ਸੁੱਕਿਆ ਕਰਨੇ ਨੇ। ਤੇ ਆਪਣਾ ਜਿਹੜਾ ਅੱਜ ਦਾ ਵੀਡੀਓ ਵਲੌਗ ਹੈ ਜੀ ਇੰਨਾ ਕੁ ਸੀਗਾ। ਪਲੀਜ਼ ਸਾਰੇ ਭੈਣ ਭਰਾ ਸਾਰਾ ਵਲੌਗ ਦੇਖਿਆ ਕਰੋ, ਵੀਡੀਓ ਆ ਜਿਹੜੀ ਪੂਰਾ ਵਾਚ ਕਰਿਆ ਕਰੋ ਵੀਡੀਓ ਨੂੰ, ਹਨਾ। ਤੇ ਭੈਣ ਭਾਈਆਂ ਸਪੋਰਟ ਨਾਲ ਜੀ ਅੱਗੇ ਹਨਾ ਜਿਹੜਾ YouTube channel ਹੁੰਦਾ ਅੱਗੇ ਅੱਗੇ ਚੱਲਦਾ ਹੈਗਾ। Thank you ਆ ਦਿਲੋਂ ਬਹੁਤ ਜ਼ਿਆਦਾ thank you ਆ ਭੈਣ ਭਾਈ ਜਿਹੜੇ ਆਪਾਂ ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ ਤੇ ਆਪਣਾ ਜਿਹੜਾ ਚੈਨਲ ਆ ਜੀ ਅੱਗੇ ਅੱਗੇ ਗਰੋ ਕਰ ਰਿਹਾ ਬਹੁਤ ਜ਼ਿਆਦਾ, ਹਨਾ। ਐਂਡ ਅੱਜ ਦਾ ਜਿਹੜਾ ਵੀਡੀਓ ਵਲੌਗ ਇੰਨਾ ਕੁ ਸੀਗਾ, ਪੂਰਾ ਵਲੌਗ ਦੇਖਿਓ ਤੇ ਇੰਜੋਏ ਕਰਿਓ। ਕੱਲ੍ਹ ਨੂੰ ਨਵੇਂ ਵੀਡੀਓ ਵਲੌਗ ਦੇ ਨਾਲ ਮਿਲਾਂਗੇ ਜੀ ਆਪਾਂ। ਓਨੇ ਟਾਈਮ ਦੇ ਲਈ ਜੀ ਆਪਾਂ ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ ਆਪਾਂ ਜਿਹੜੇ ਥੋੜ੍ਹੇ ਜਿਹੇ ਸੌਰੀ ਕੱਪੜੇ ਰਹਿ ਗਏ ਸੀਗੇ ਹਨਾ, ਮੇਰੀ ਵੀਡੀਓ ਬਣ ਰਹੀ ਸੀਗੀ ਇੱਧਰ, ਤੇ ਆਪਾਂ ਉਹ ਵੀ ਕਿਉਂਕਿ ਕੈਮਰੇ ਤੇ ਵੀਡੀਓ ਬਣਾਉਣੀ ਪੈਂਦੀ ਹੈ ਲਾ ਕੇ ਕਈ ਵਾਰ, ਜੇ ਹਰਮਨ ਘਰੇ ਹੁੰਦਾ ਤਾਂ ਹਰਮਨ ਵੀ ਬਣਾ ਦਿੰਦਾ, ਉਹ ਪੜ੍ਹਨ ਬਹਿ ਗਿਆ ਸੀਗਾ ਹੁਣ, ਤਾਂ ਕਰਕੇ ਜੀ ਹੁਣ ਮੈਨੂੰ ਕੈਮਰਾ ਜਿਹੜਾ ਆਪਣਾ ਸਟੈਂਡ ਦੇ ਉੱਪਰ ਰੱਖਣਾ ਪੈਂਦਾ, ਉਹ ਫਿਰ ਇੱਧਰ ਘੁਮਾਉਣਾ ਕਦੇ ਇੱਧਰ ਘੁਮਾਉਣਾ ਪੈਂਦਾ, ਤਾਂ ਕਰਕੇ ਜੀ। ਚਲੋ ਜੀ, ਆਪਣਾ ਅੱਜ ਦਾ ਇੰਨਾ ਹੀ ਵੀਡੀਓ ਵਲੌਗ ਸੀਗਾ ਜੀ। ਕੱਲ੍ਹ ਨੂੰ ਮਿਲਾਂਗੇ ਨਵੇਂ ਵੀਡੀਓ ਵਲੌਗ ਦੇ ਨਾਲ ਜੀ। ਓਨੇ ਟਾਈਮ ਦੇ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, thank you ਜੀ, ਬਾਏ। ਚੜ੍ਹਦੀ ਕਲਾ ਦੇ ਵਿੱਚ ਰਹੋ ਸਾਰੇ ਭੈਣ ਭਰਾ ਜੀ, ਬਾਏ ਜੀ।